ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਸਾਰੇ ਵਧੀਆ, ਚੜ੍ਹਦੀ ਕਲਾ 'ਚ। ਤੇ ਅੱਜ ਆਪਾਂ ਲੱਗੇ ਹਾਂ ਜੀ ਆਈਸਕ੍ਰੀਮ ਬਣਾਉਣ। ਆਈਸਕ੍ਰੀਮ ਬਣਾਵਾਂਗੇ ਆਪਾਂ ਅੱਜ ਚੀਕੂਆਂ ਤੋਂ। ਇਹ ਆਪਾਂ ਨੇ ਚੀਕੂ ਲੈ ਲਏ, ਤਕਰੀਬਨ ਅੱਧਾ ਕਿਲੋ ਤਾਂ ਹੋਣਗੇ। ਇਹ ਚੀਕੂ ਆਏ ਹੋਏ ਜੀ ਆਪਣੇ ਪੇਕਿਆਂ ਤੋਂ। ਤੇ ਕਹਿੰਦੇ ਪੇਕਿਆਂ ਦੀ ਮਤਲਬ ਹਰ ਚੀਜ਼ ਚਾਹੇ ਜਿਵੇਂ ਮਰਜ਼ੀ ਹੋਵੇ ਨਾ, ਆਪਾਂ ਨੂੰ ਉਹ ਵਧੀਆ ਲੱਗਦੀ ਹੈ। ਪਰ ਹੈ ਬਹੁਤ ਵਧੀਆ ਹੈ, ਹੈ ਨਾ, ਝੂਠੀ ਤਾਰੀਫ ਨਹੀਂ ਹੈਗੀ ਇਹ। ਤੇ ਇਹ ਸੀਗੇ ਕੱਚੇ, ਤੇ ਆਪਾਂ ਨੇ ਆਪਾਂ ਨੇ ਇਹਨਾਂ ਨੂੰ ਲਿਆ ਕੇ ਮਤਲਬ ਇੱਕ ਗਰਮ ਕੱਪੜੇ 'ਚ ਲਪੇਟ ਕੇ, ਹੈ ਨਾ, ਲਿਫਾਫੇ 'ਚ ਪਾ ਕੇ ਰੱਖਤਾ। ਤੇ ਇਹ ਹੁਣ ਮਤਲਬ ਬਹੁਤ ਵਧੀਆ ਹੋ ਗਏ ਹਨ ਪੱਕ ਕੇ ਪੂਰੇ, ਠੀਕ ਹੈ। ਤੇ ਆਪਾਂ ਹੁਣ ਇਹਨਾਂ ਤੋਂ ਕਰਾਂਗੇ ਆਈਸਕ੍ਰੀਮ ਤਿਆਰ, ਤੇ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਹਾਂ ਕਿ ਕਿਵੇਂ ਤਿਆਰ ਕਰਨੀ ਹੈ। ਪਰ ਮੈਂ ਕਰਨ ਤਾਂ ਪਹਿਲੀ ਵਾਰ ਤਿਆਰ ਲੱਗੀ ਕਰਨਾ ਇਹਨੂੰ, ਆਈਸਕ੍ਰੀਮ ਨੂੰ। ਤੇ ਆਪਾਂ ਹੋਰ ਮਤਲਬ ਸਾਰੇ ਤਰ੍ਹਾਂ ਦੀ ਆਈਸਕ੍ਰੀਮ ਬਣਾ ਲਈ, ਪਰ ਇਹ ਨਹੀਂ ਬਣਾਈ ਕਦੇ। ਅੱਜ ਇਹਨੂੰ ਆਪਾਂ ਬਣਾ ਕੇ ਦੇਖਦੇ ਹਾਂ। ਤੇ ਚਲੋ ਆਪਾਂ ਪਹਿਲਾਂ ਇਹਨਾਂ ਨੂੰ ਛਿੱਲ ਲਈਏ, ਹੈ ਨਾ। ਪਹਿਲਾਂ ਆਪਾਂ ਇਹਨਾਂ ਨੂੰ ਛਿੱਲ ਲਈਏ ਚੰਗੀ ਤਰ੍ਹਾਂ। ਐਨ ਵਧੀਆ ਪੱਕ ਗਏ ਹੈ। ਉਸ ਦਿਨ ਤਾਂ ਐਂ ਸੀਗਾ ਪਤਾ ਨਹੀਂ ਪੱਕਣੇ ਕਿ ਨਹੀਂ, ਪਰ ਐਨ ਵਧੀਆ ਹੋ ਗਏ। ਹੈ ਵੀ ਬੜੇ ਮਿੱਠੇ ਆ, ਮੈਂ ਖਾ ਕੇ ਦੇਖਿਆ, ਬਹੁਤ ਟੇਸਟੀ ਹੈ। ਮੈਂ ਇਹਨੂੰ ਰਾਤ ਕਿਹਾ, ਮੈਂ ਕਿਹਾ ਬੜੇ ਟੇਸਟੀ ਹੈ, ਮਿੱਠਾ ਪਿਆ। ਕਹਿੰਦੇ ਪੇਕਿਆਂ ਦੀ ਚੀਜ਼ ਤਾਂ ਕੌੜੀ ਵੀ ਹੋਵੇ ਜੇ ਤਾਂ ਵੀ ਮਤਲਬ ਹੈ ਨਾ ਕੁੜੀਆਂ ਨੂੰ ਵਧੀਆ ਲੱਗਦੀ ਹੈ, ਪਰ ਅੱਧਾ ਮਤਲਬ ਹੈ ਹੀ ਬੜੇ ਮਿੱਠੇ ਆ। ਮੈਂ ਕਿਹਾ ਚਲੋ ਆਪਾਂ ਫਿਰ ਇਹਨਾਂ ਦੀ ਨਾ ਆਈਸਕ੍ਰੀਮ ਬਣਾਵਾਂਗੇ। ਤੇ ਕੁਛ ਹਾਲੇ ਰਹਿ ਗਏ, ਹਲੇ ਉਹ ਪੱਕੇ ਨਹੀਂ, ਉਹਨਾਂ ਨੂੰ ਫਿਰ ਕਿਸੇ ਦਿਨ ਦੇਖਦੇ ਹਾਂ। ਇੱਕ ਵਾਰ ਪੱਕ ਜਾਣਾ ਫਿਰ ਆਪਾਂ ਖਾ ਖਾ ਕੇ ਤਾਂ ਨੇਰੀਆਂ ਲਿਆ ਦੇਣੀਆਂ ਉਹਨਾਂ ਦੀਆਂ। ਪਹਿਲਾਂ ਆਪਾਂ ਥੋੜ੍ਹੀ ਜਿਹੀ ਬਣਾ ਕੇ ਦੇਖਦੇ ਹਾਂ ਕਿਵੇਂ ਬਣਦੀ ਹੈ, ਫਿਰ ਜਿਸ ਵੇਲੇ ਹੋਰ ਪੱਕਣਗੇ। ਇੰਨੇ ਕੁ ਲੱਭੇ ਮੈਨੂੰ ਪੱਕੇ ਵਿੱਚ। ਮੈਂ ਕਿਹਾ ਚੱਲ ਪਹਿਲਾਂ ਆਪਾਂ ਇਹਨਾਂ ਦੀ ਬਣਾਉਂਦੇ ਹਾਂ ਆਈਸਕ੍ਰੀਮ, ਜਦੋਂ ਤੱਕ ਆਉਣਾ ਬੱਚਿਆਂ ਨੇ ਉਦੋਂ ਤੱਕ ਤਾਂ ਨਹੀਂ ਬਣਨੀ, ਲੇਟ ਹੈ, ਚੱਲ ਸਵੇਰੇ ਖਾ ਲੈਣਗੇ। ਆਇਆਂ ਨੂੰ ਕੁਛ ਹੋਰ ਬਣਾ ਕੇ ਦੇ ਦਾਂਗੇ। ਲਓ ਜੀ, ਆਪਾਂ ਹੁਣ ਇਹਨਾਂ ਦੇ ਬੀਜ ਕੱਢ ਲਈਏ। ਕਿਸੇ ਕਿਸੇ 'ਚ ਤਾਂ ਦੋ ਤਿੰਨ ਬੀਜ ਨਿਕਲ ਜਾਂਦੇ, ਕਿਸੇ 'ਚ ਇੱਕ ਨਿਕਲਦਾ।
ਮਤਲਬ ਆਪਾਂ ਕੁਛ ਵੀ ਬਣਾਈਏ ਹੈ ਨਾ, ਐਵੇਂ ਦੀ ਨਵੀਂ ਚੀਜ਼, ਤਾਂ ਉਹ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਕੋਈ ਹੋਰ ਵੀ ਬਣਾ ਕੇ ਦੇਖ ਲਏ ਨਾ, ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਮੇਰੇ ਦਿਮਾਗ 'ਚ ਆਈਡੀਆ ਆਇਆ ਕਿ ਇੰਨੇ ਚੀਕੂ ਪਏ ਆ, ਮਤਲਬ ਐਵੇਂ ਤਾਂ ਖਾਧੇ ਨਹੀਂ ਜਾਣੇ, ਕਿਉਂ ਨਾ ਆਪਾਂ ਇਹਨਾਂ ਦੀ ਆਈਸਕ੍ਰੀਮ ਤਿਆਰ ਕਰਕੇ ਦੇਖੀਏ ਅੱਜ ਕਿਵੇਂ ਬਣਦੀ ਹੈ। ਜਿਵੇਂ ਆਪਾਂ ਮੈਂਗੋ ਦੀ, ਬਨਾਨਾ ਦੀ ਆਈਸਕ੍ਰੀਮ ਬਣਾਉਂਦੇ ਹਾਂ, ਇਹ ਵੀ ਤਾਂ ਫਰੂਟ ਹੈ ਨਾ, ਇਹਦੀ ਵੀ ਆਈਸਕ੍ਰੀਮ ਬਣ ਸਕਦੀ ਹੈ। ਤੇ ਫਿਰ ਆਈਡੀਆ ਲਗਾਇਆ, ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਆਈਸਕ੍ਰੀਮ ਬਣਾ ਕਿਵੇਂ ਰਹੇ ਹਾਂ। ਬਣ ਗਈ ਤਾਂ ਆਪਣੀ ਬੱਲੇ ਬੱਲੇ ਹੈ, ਨਹੀਂ ਤਾਂ ਫਿਰ ਖਾ ਲਾਂਗੇ ਐਵੇਂ ਹੀ, ਮਿੱਠੀ ਤਾਂ ਹੋਊਗੀ। ਚਲੋ ਜੀ, ਇਹ ਆਪਣੇ ਹੋ ਗਏ, ਬੀਜ ਨਿਕਲ ਗਏ। ਚਲੋ ਜੀ, ਆਪਣੇ ਚੀਕੂ ਹੋ ਗਏ ਰੈਡੀ। ਤੇ ਇਹਦੇ ਲਈ ਆਪਾਂ ਨੇ ਲੈ ਲਿਆ ਇੱਕ ਗਲਾਸ ਦੁੱਧ। ਦੁੱਧ ਦੇਖ ਕੇ ਪਾਵਾਂਗੇ ਹਲੇ ਕਿੰਨਾ ਕੁ ਪੈਣਾ। ਤੇ ਆਪਾਂ ਪਾਵਾਂਗੇ ਤਿੰਨ ਚਾਰ ਚਮਚੇ ਚੀਨੀ ਦੇ, ਥੋੜ੍ਹੀ ਜਿਹੀ ਲੈ ਲਈ ਫਰੈਸ਼ ਮਲਾਈ ਦੁੱਧ ਦੀ। ਤੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਦਈਏ ਮਿਕਸੀ ਦੇ ਜੱਗ 'ਚ, ਅੱਧਾ ਗਲਾਸ ਪਾਈਏ ਪਹਿਲਾਂ। ਇਹਦੇ ਵਿੱਚ ਆਪਾਂ ਪਾਏ ਤਿੰਨ ਚਮਚ, ਕਿਉਂਕਿ ਚੀਕੂ ਵੀ ਮਿੱਠੇ ਹੈ ਤੇ ਦੁੱਧ ਆਪਾਂ ਥੋੜ੍ਹਾ ਯੂਜ਼ ਕਰ ਰਹੇ ਹਾਂ ਨਾ, ਤਿੰਨ ਕੁ ਬਹੁਤ ਹੈ, ਇਹ ਵੀ ਮਿੱਠੇ ਹੈਗੇ ਆ। ਆਪਾਂ ਚੀਨੀ ਨੂੰ ਗ੍ਰਾਈਂਡ ਕਰ ਚੀਨੀ ਨੂੰ ਗ੍ਰਾਈਂਡ ਕਰਦੇ ਹਾਂ। ਲਓ ਜੀ, ਚੀਨੀ ਆਪਣੀ ਹੋ ਗਈ ਦੁੱਧ 'ਚ ਮਿਕਸ। ਹੁਣ ਆਪਾਂ ਪਾਈਏ ਚੀਕੂ, ਇਹਦੇ ਵਿੱਚ ਐਡ ਕਰ ਲਈਏ। ਦੁੱਧ ਉਬਾਲੀ ਕਰ ਮਤਲਬ ਦੇ ਕੇ ਆਪਾਂ ਨੇ ਇਹਨੂੰ ਠੰਡਾ ਕਰਕੇ ਯੂਜ਼ ਕਰਿਆ ਹੈ, ਗਰਮ ਦੁੱਧ ਵਿੱਚ ਯੂਜ਼ ਨਹੀਂ ਕਰਨਾ ਆਪਾਂ ਨੇ। ਤੇ ਇਹਦੇ ਵਿੱਚ ਪਾਈਏ ਆਪਾਂ ਦੋ ਚਮਚ ਮਲਾਈ, ਇਹ ਨਾ ਕਰੀਮੀ ਕਰੀਮੀ ਜਿਹਾ ਟੇਸਟ ਆ ਜਾਊਗਾ। ਆਪਾਂ ਹੁਣ ਇਹਨੂੰ ਗ੍ਰਾਈਂਡ ਕਰ ਲਈਏ। ਲਓ ਜੀ, ਆਪਣਾ ਐਵੇਂ ਦਾ ਪੇਸਟ ਹੋ ਗਿਆ ਤਿਆਰ। ਇਹਦੇ ਵਿੱਚ ਆਪਾਂ ਨੇ ਇਹ ਵਾਲਾ ਦੁੱਧ ਵੀ ਐਡ ਕਰਤੇ।
ਲਓ ਜੀ, ਆਪਾਂ ਇਹਨੂੰ ਹੁਣ ਸੈੱਟ ਕਰਨ ਲਈ ਇੱਕ ਐਵੇਂ ਬਰਤਨ ਲੈ ਲਿਆ। ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ। ਗਾੜਾ ਗਾੜਾ ਪੇਸਟ ਤਿਆਰ ਹੋ ਗਿਆ ਇਹ। ਇਹ ਮਤਲਬ ਬਿਲਕੁਲ ਜਿਵੇਂ ਬਜ਼ਾਰੂ ਆਈਸਕ੍ਰੀਮ ਹੁੰਦੀ ਹੈ ਨਾ ਬਾਜ਼ਾਰ ਵਾਲੀ, ਉਵੇਂ ਦੀ ਤਿਆਰ ਹੋ ਜਾਣੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਡੈਕੋਰੇਟ ਕਰਾਂਗੇ, ਪਰ ਮੈਂ ਥੋੜ੍ਹਾ ਜਿਹਾ ਹੀ ਕੁਛ ਪਾਉਣਾ ਹੈ ਵਿੱਚ ਜ਼ਿਆਦਾ, ਕਿਉਂਕਿ ਬੱਚੇ ਜ਼ਿਆਦਾ ਕੁਛ ਐਵੇਂ ਪਸੰਦ ਨਹੀਂ ਕਰਦੇ ਹੈਗੇ। ਠੀਕ ਹੈ, ਉਹ ਤਾਂ ਮਤਲਬ ਜੇ ਖੀਰ 'ਚ ਪਾ ਲਓ, ਪ੍ਰਸ਼ਾਦ 'ਚ ਪਾ ਲਓ, ਤਾਂ ਵੀ ਕੱਢ ਕੱਢ ਕੇ ਸੁੱਟ ਦਿੰਦੇ ਆ। ਵੈਸੇ ਤਾਂ ਮੈਂ ਤੁਹਾਨੂੰ ਦਿਖਾਉਣ ਵਾਸਤੇ ਥੋੜ੍ਹਾ ਜਿਹਾ ਉਹ ਕਰ ਰਹੀ ਹਾਂ, ਉਹਨਾਂ ਨੇ ਖਾਣਾ ਨਹੀਂ ਹੈਗਾ, ਇਹ ਕੱਢ ਕੱਢ ਕੇ ਰੱਖ ਦੇਣੇ ਵਿੱਚੋਂ। ਐਵੇਂ ਆਪਾਂ ਇਹਨੂੰ ਡਰਾਈ ਫਰੂਟ ਨਾਲ ਹੈ ਨਾ ਗਾਰਨਿਸ਼ ਕਰ ਸਕਦੇ ਹਾਂ। ਵਿੱਚ ਪਾਉਣਾ ਤਾਂ ਆਪਾਂ ਵਿੱਚ ਵੀ ਪਾ ਸਕਦੇ ਹਾਂ ਇਹਦੇ, ਜੋ ਵੀ ਆਪਾਂ ਨੇ ਕਰਨੀ। ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਨਾਰੀਅਲ ਦਾ ਬੁਰਾਦਾ ਛਿੜਕ ਦਾਂਗੇ। ਜੇ ਕੋਈ ਘਰ 'ਚ ਮਹਿਮਾਨ ਆਇਆ ਹੈ ਨਾ, ਐਵੇਂ ਕੋਈ ਰਿਸ਼ਤੇਦਾਰ ਆ ਗਿਆ, ਜਾਂ ਪਹਿਲਾਂ ਪਰ ਪਤਾ ਹੁੰਦਾ ਕਿ ਆਉਣਾ ਹੈ, ਆਪਾਂ ਮਤਲਬ ਇਹਨੂੰ ਤਿਆਰ ਕਰਕੇ ਰੱਖ ਸਕਦੇ ਹਾਂ। ਪਰ ਘਰ 'ਚ ਚੀਕੂ ਹੋਣ ਹੈ ਨਾ, ਹੁਣ ਤਾਂ ਆਪਣੇ ਕੋਲ ਪਏ, ਮੈਂ ਬਣਾ ਲਈ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਟੂਟੀ ਫਰੂਟੀ। ਟੂਟੀ ਫਰੂਟੀ ਤਾਂ ਸਾਰੇ ਖਾ ਲੈਂਦੇ ਆ। ਵਾਓ, ਟੂਟੀ ਫਰੂਟੀ ਨਾਲ ਕਿੰਨਾ ਸੋਹਣਾ ਕਲਰ ਆ ਗਿਆ। ਇਹ ਤਾਂ ਸਾਰਿਆਂ ਨੂੰ ਪਸੰਦ ਹੈ। ਚਲੋ ਜੀ, ਚਲੋ ਜੀ, ਇਹ ਹੋ ਗਈ ਆਪਣੀ ਆਈਸਕ੍ਰੀਮ ਤਿਆਰ ਤੇ ਆਪਾਂ ਹੁਣ ਇਹਨੂੰ ਫਰਿੱਜ 'ਚ ਰੱਖਦੇ ਹਾਂ ਜੰਮਣ ਲਈ। ਇਹ ਮੈਨੂੰ ਲੱਗਦਾ ਤਿੰਨ ਚਾਰ ਘੰਟੇ 'ਚ ਤਾਂ ਜੰਮ ਜਾਣੀ ਹੈ, ਹੈ ਨਾ। ਰਾਤ ਨੂੰ ਸਾਰੇ ਇੰਜੋਏ ਕਰਾਂਗੇ।
ਆ ਦੇਖੋ ਜੀ, ਆਪਣੀ ਆਈਸਕ੍ਰੀਮ ਹੋ ਗਈ ਤਿਆਰ, ਬੜੇ ਹੀ ਸੌਖੇ ਜਿਹੇ ਸਰਲ ਜਿਹੇ ਤਰੀਕੇ ਨਾਲ, ਹੈ ਨਾ? ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ ਅਤੇ ਆਪਾਂ ਐਵੇਂ ਆਪਣੇ ਘਰ 'ਚ ਬਣਾ ਕੇ ਐਵੇਂ ਦੀਆਂ ਚੀਜ਼ਾਂ ਨਾ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ, ਆਪ ਖਾ ਸਕਦੇ ਹਾਂ। ਇਹ ਚੀਜ਼ਾਂ ਖਰਾਬ ਵੀ ਨਹੀਂ ਕਰਦੀਆਂ। ਅਤੇ ਆਪਾਂ ਹੁਣ ਇਹਨੂੰ ਰੱਖ ਦਈਏ ਫਰਿੱਜ ਵਿੱਚ ਜੰਮਣ ਲਈ। ਤਿੰਨ ਚਾਰ ਘੰਟੇ ਦੇ ਵਿੱਚ ਇਹਨੇ ਜੰਮ ਕੇ ਤਿਆਰ ਹੋ ਜਾਣਾ ਅਤੇ ਆਪਾਂ ਫਿਰ ਇੰਜੋਏ ਕਰਾਂਗੇ, ਖਾ ਖਾਵਾਂਗੇ, ਖਾ ਕੇ ਦਿਖਾਵਾਂਗੇ ਤੁਹਾਨੂੰ, ਠੀਕ ਹੈ? ਅਤੇ ਤੁਸੀਂ ਵੀ ਆਪਣੇ ਘਰ 'ਚ ਮਤਲਬ ਕੋਈ ਵੀ ਫਰੂਟ ਹੈ ਜਾਂ ਕੁਛ ਹੈ, ਐਵੇਂ ਕੁਛ ਨਾ ਕੁਛ ਬਣਾ ਕੇ ਬੱਚਿਆਂ ਨੂੰ ਦਿਓ, ਆਪ ਖਾਓ। ਲੋ ਜੀ, ਆਪਣੀ ਆਈਸਕ੍ਰੀਮ ਜੰਮ ਗਈ ਹੈ। ਹੋ ਗਏ ਆਪਾਂ ਨੂੰ ਤਕਰੀਬਨ ਪੰਜ ਘੰਟੇ, ਹਾਂ, ਪੰਜ ਘੰਟੇ ਹੋ ਗਏ ਆਪਾਂ ਨੂੰ ਆਈਸਕ੍ਰੀਮ ਫਰਿੱਜ 'ਚ ਲਾਈ ਨੂੰ ਅਤੇ ਹੁਣ ਐਨ ਚੰਗੀ ਤਰ੍ਹਾਂ ਜੰਮ ਗਈ। ਕਿੰਨਾ ਸੋਹਣਾ ਕਲਰ ਆਇਆ ਨਾ। ਚਲੋ ਹੁਣ ਆਪਾਂ ਇਹਨੂੰ ਪਾ ਕੇ ਖਾਂਦੇ ਹਾਂ, ਫਿਰ ਦੇਖਿਓ ਕਿਵੇਂ ਬਣੀ ਹੈ। ਟੇਸਟ ਦੇਖਦੇ ਹਾਂ ਪਹਿਲਾਂ। ਆ ਦੇਖੋ, ਪਾਣੀ ਲਾਈਟ ਤਾਂ ਭੱਜੀ ਹੈ ਪਾਣੀ 'ਚ।
ਬਹੁਤ ਘੈਂਟ ਖੁਸ਼ਬੂ ਆ ਰਹੀ।
ਖੁਰਪਾ ਲਿਆ ਮਾਰ ਕੇ।
ਨਾ, ਫੱਟ ਜੂਗੀ, ਜ਼ਿਆਦਾ ਜਾਊਂਗੀ ਖੁਰਪ।
ਜੇ ਖੁਰਚ ਖੁਰਚਣਾ ਲੈ ਲਾ, ਖੁਰਚਣਾ।
ਦੋ ਮਿੰਟ ਬਾਹਰ ਰੈਸਟ ਵੀ ਤਾਂ ਆਪਾਂ ਨੇ ਕਰਨੀ ਦੀ ਇਹਨੂੰ। ਕਾਹਲੀ ਲੱਗੀ ਵੀ ਆਪਾਂ ਨੂੰ ਖਾਣ ਦੀ,
ਥੋੜਾ ਸੇ ਸੇ ਸੇਕ ਲਓ, ਜਾਇਆ ਜਾਊਗਾ।
ਤਾਂ ਇਹ ਖਾਣ ਦੀ ਕਾਹਲੀ ਲੱਗੀ ਹੋਈ ਹੈ। ਹੁਣ ਦੇਖਣ ਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੈ, ਹੈ ਨਾ?
ਬਾਕੀ ਫਿਰ ਦੇਖਣ ਵਾਲਿਆਂ ਵਾਸਤੇ, ਜਿਹੜੀ ਬਾਕੀ ਬਚ ਗਈ ਦੇਖਣ ਵਾਲਿਆਂ ਵਾਸਤੇ।
ਹੈ ਜਿਹੜੀ ਬਾਕੀ ਬਚ ਗਈ, ਜਿਹੜਾ ਕੋਈ ਆਊਗਾ, ਜਿਹਦੇ ਕਿਸਮਤ 'ਚ ਹੋਈ ਖਾਣ ਵਾਸਤੇ, ਜਿਹਨੂੰ ਜੀ ਕਰਦਾ ਗਾਈਜ਼ ਵੀਰੇ, ਉਹ ਆ ਕੇ ਖਾ ਸਕਦਾ ਹੈ।
ਉਹੀ ਕਹਿ ਰਿਹਾ, ਦੇਖਣ ਵਾਲਿਆਂ ਵਾਸਤੇ।
ਤਾਂ ਗਾਈਜ਼ ਵੀਰੇ, ਜਿਹਨੂੰ ਜੀ ਕਰਦਾ ਆਈਸਕ੍ਰੀਮ ਖਾਣ ਨੂੰ, ਉਹ ਖਾ। ਹੂੰ
ਹੂੰ ਨਾ ਨਾ।
ਬਸ।
ਜਿਹੜੀ ਕੋਨ ਵਾਲੀ ਆਈਸਕ੍ਰੀਮ ਖਾਂਦੇ ਆ, ਉਹਦੇ ਨਾਲੋਂ ਕਿਤੇ ਬੈਸਟ ਵਧੀਆ ਲੱਗ ਰਹੀ ਹੈ ਨਾ, ਜਿਵੇਂ ਸੋਫਟੀ ਚ ਪਾ ਕੇ ਖਾਂਦੇ। ਬਹੁਤ ਟੇਸਟੀ ਬਣੀ ਹੈ ਆਈਸਕ੍ਰੀਮ। ਸਾਰੇ ਜਣੇ ਇੱਕ ਵਾਰ ਟਰਾਈ ਕਰਕੇ ਦੇਖੋ, ਹੈ ਨਾ? ਤੇ ਬਹੁਤ ਟੇਸਟੀ ਹੈ।
ਹੁਣ ਤਾਂ ਆਪਾਂ ਕਹਿੰਦੇ ਚਾਕਲੇਟ ਵਾਲੀ ਜਾਂ ਪਿਸਤੇ ਵਾਲੀ, ਚੀਕੂ ਵਾਲੀ ਵੀ ਵਧੀਆ ਲੱਗਦੀ ਹੈ।
ਹੂੰ
ਘਰਾਂ ਵੀ ਤਾਂ ਬਣ ਸਕਦੀ ਚਾਕਲੇਟ ਵਾਲੀ ਵਿੱਚ ਚਾਕਲੇਟ ਪਾ ਲਵੇ।
ਇਹਦੇ 'ਚ ਇੱਕ ਫਾਇਦਾ ਹੋ ਗਿਆ, ਪਰ ਪਤਾ ਦੂਸਰੀ ਜਿਹੜੀ ਆਪਾਂ ਆਈਸਕ੍ਰੀਮ ਪਹਿਲਾਂ ਉਹ ਬਣਾਉਂਦੇ ਹਾਂ ਨਾ, ਕਸਟਰਡ ਪਾ ਕੇ ਵਿੱਚ
ਜਮੀ ਬਹੁਤ ਵਧੀਆ ਟਾਇਰ ਨਾ।
ਮੈਂਗੋ ਪਾ ਕੇ ਜਾਂ ਬਨਾਨਾ, ਕੋਈ ਵੀ ਚੀਜ਼,
ਉਹ ਚ ਉਹਦਾ ਟੇਸਟ ਆਉਂਦਾ ਹੁੰਦਾ ਨਾ ਬਰਫ਼ ਜੀ ਦਾ, ਹਨਾ, ਪਾਣੀ ਦਾ।
ਉਹ 'ਚ ਇੱਕ ਤਾਂ ਟੇਸਟ ਆਉਂਦਾ ਹੈ ਜਿਵੇਂ ਬਰਫ਼ ਵਰਗਾ, ਹੈ ਨਾ?
ਇਹ 'ਚ ਨਹੀਂ ਆਉਂਦਾ।
ਦੂਸਰਾ ਨੰਬਰ ਉਹ 'ਚ ਹੁੰਦਾ ਹੈ ਮਿੱਠਾ ਬਹੁਤ ਪੈਂਦਾ ਹੈ, ਹੈ ਨਾ?
ਇਹ ਬੜੀ ਟੇਸਟੀ ਹੈ।
ਉਹ 'ਚ ਮਤਲਬ ਆਮ ਜਿਵੇਂ ਦੁੱਧ ਨਾਲੋਂ ਜਾਂ ਕਸਟਰਡ ਨਾਲੋਂ, ਹੈ ਨਾ, ਆਈਸਕ੍ਰੀਮ 'ਚ ਆਉਣ 'ਚ ਮਿੱਠਾ ਬਹੁਤ ਪੈਂਦਾ। ਇਹ 'ਚ ਪਤਾ ਕਿੰਨਾ ਪਾਇਆ?
ਹੂੰ।
ਤਿੰਨ ਚਮਚੇ।
ਪਹਿਲੇ ਮਿੱਠਾ ਬਹੁਤ ਹੁੰਦਾ ਹੈ।
ਮੈਂ ਕਿਹਾ ਚੀਕੂ ਤਾਂ ਪਹਿਲਾਂ ਹੀ ਮਿੱਠਾ ਹੈ ਨਾ, ਵੀ ਇਹ ਤਿੰਨ ਕੁ ਚਮਚੇ ਪਾ ਕੇ ਦੇਖੀਏ।
ਮਤਲਬ ਜਿਹੜੇ ਡਾਈਟਿੰਗ ਕਰਦੇ ਆ ਉਹਨਾਂ ਵਾਸਤੇ ਵੀ ਬੈਸਟ ਉਹ ਹੈ ਨਾ।
ਹੂੰ
ਆਪਾਂ ਸਾਰੇ ਡਾਈਟਿੰਗ ਦੇ ਸੁਪਨੇ,
ਮੋਟੇ ਬੰਦੇ ਹੋਰ ਕੀ ਹੁੰਦਾ
ਤਾਂ ਹੀ ਮੋਟੇ ਬੰਦੇ ਨੇ ਸਾਰੇ ਡਾਈਟਿੰਗ ਦੇ ਸੁਪਨੇ।
ਮੈਂ ਦੇਖ ਲਿਆ, ਜਿਹੜੀ ਤੀਵੀਂ ਹੁੰਦੀ ਸਾਰੀ ਉਮਰ ਡਾਈਟਿੰਗ ਕਰਦੀ ਰਹਿੰਦੀਆਂ, ਪਤਲੀਆਂ ਫੇਰ ਨਹੀਂ ਹੁੰਦੀਆਂ।
ਐਸੇ ਕੋਈ ਸਾਨੂੰ ਕੋਈ ਫਿਕਰ ਹੀ ਨਹੀਂ ਹੈ।
ਹਾਂ, ਤੇ ਕਹਿੰਦੇ ਉਹਨਾਂ ਨੂੰ ਡਾਈਟਿੰਗ ਦੇ ਸੁਪਨੇ। ਫਿਰ ਇਹ ਹੁੰਦਾ ਹਰੇਕ ਚੀਜ਼ ਵੀ ਦੇਖ ਕੇ ਖਾਈਏ ਆ ਵੀ ਇਹ 'ਚ ਕੈਲਰੀ ਜ਼ਿਆਦਾ ਨਾ ਹੋਵੇ, ਇਹ 'ਚ ਮਿੱਠਾ ਜ਼ਿਆਦਾ ਨਾ ਹੋਵੇ। ਹੁਣ ਤਿੰਨ ਚਮਚੇ ਆ, ਆਪਾਂ ਨੇ ਖਾਣੀ, ਮਤਲਬ ਆਹ ਬਣ ਗਈ ਸੱਤ ਅੱਠ ਜਣਿਆਂ ਦੀ ਆਈਸਕ੍ਰੀਮ ਹੈ ਨਾ, ਅੱਠ ਨੌ ਜਣਿਆਂ ਵਾਸਤੇ ਬਣ ਗਈ। ਉਹਨਾਂ ਨੂੰ ਕਿੰਨਾ ਆਇਆ? ਅੱਧਾ ਅੱਧਾ ਚਮਚਾ ਮਿੱਠੇ ਦਾ।
ਵੈਸੇ ਵੀ ਜੇ ਕਿਤੇ ਜਾਣਾ ਹੋਵੇ ਦੂਰ ਲੈ ਕੇ, ਦੋ ਘੰਟੇ ਨਹੀਂ ਖੁਰਦੀ ਮੈਨੂੰ ਲੱਗਦੀ ਇਹ।
ਹਾਂ, ਚੀਕੂ ਦਾ ਤਾਂ ਨੈਚੁਰਲ ਮਿੱਠਾ ਹੈ ਮਤਲਬ ਹੈ ਨਾ, ਉਹ 'ਚ ਤਾਂ ਮਿਠਾਸ ਜਿਹੜੀ ਨੈਚੁਰਲ ਹੈ ਤਾਂ ਉਹ ਤਾਂ ਖਰਾਬ ਨਹੀਂ ਕਰਦੀ। ਟੇਸਟੀ ਆ, ਬਰਫ ਵਰਗਾ ਟੇਸਟ ਵੀ ਨਹੀਂ ਆ ਰਿਹਾ ਇਹ 'ਚੋਂ ਹਨਾ। ਘੈਂਟ ਚੀਜ਼ ਬਣੀ ਹੈ।
ਟਕ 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 ਹੋ ਰਹੀ ਹੈ,
ਬਦਾਮ ਮੈਂ ਘੱਟ ਪਾਏ, ਮੈਂ ਕਿਹਾ ਅਸ਼ੋਕ ਕੱਢ ਕੱਢ ਕੇ ਸੁੱਟ ਦਿੰਦਾ ਨਾ।
ਟਕ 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 ਹੋ ਰਹੀ ਹੈ।
ਅਸ਼ਵ ਇੱਧਰ ਆ ਜਾ ਤੂੰ ਵੀ, ਆਪਾਂ ਕਿਉਂ ਇੱਕ ਪਾਸੇ ਬੈਠੇ ਕਿਉਂ? ਜਾਂ ਇਹਨਾਂ ਨੇ ਫੁੱਟਬਾਲ ਖੇਡ ਕੇ ਆਉਣਾ ਹੁਣ ਨਾ, ਆ ਕੇ ਪਾਣੀ ਪੀਆ ਕਰ। ਇੱਧਰ ਆ ਮੇਰੇ ਕੋਲ, ਪਾਣੀ ਪੀਆ ਕਰ ਆ ਕੇ ਇੱਕ ਗਲਾਸ ਭਰ ਕੇ, ਠੀਕ ਹੈ? ਫਿਰ ਕੁਛ ਖਾਇਆ ਕਰ, ਤਾਂ ਸਿਰ ਦੁਖਦਾ ਹੈ ਤੇ ਗਰਮੀ ਆ ਜਾਂਦੀ ਹੈ ਥੋੜੀ ਜਿਹੀ। ਮਤਲਬ ਆ ਦੋ ਘੰਟੇ ਬਾਅਦ ਵੀ ਖਾਣ ਜੋਗੀ ਹੋ ਗਈ ਤੀ ਮਤਲਬ ਜਿਵੇਂ। ਹਾਂ, ਫਿਰ ਮੈਂ ਕਿਹਾ ਚੱਲ ਵੀ।
ਖੁਰਦੀ ਖੁਰਦੀ ਨਹੀਂ ਆਈ ਛੇਤੀ। ਜੇ ਖੇਤ ਖੂਤ ਚ ਜਾਣੀ, ਕਿਸੇ ਮੋਟਰ ਮੋਟਰ ਤੇ ਭੇਜਣੀ ਹੈ।
ਹੂੰ
ਹੂੰ ਉਹੀ ਮੈਂ ਲਿਆ ਸੀ।
ਬਹੁਤ ਟੇਸਟੀ ਆ।
ਆਹ ਤੋਂ ਨਹੀਂ।
ਚਲ ਹੁਣ ਆਪਣੇ ਕੋਲ ਜਿਹੜੇ ਚੀਕੂ ਫਿਰ ਹੈ
ਹਾਂ, ਪਰ ਹਾਂ ਹਨਾ, ਆਹ ਪਾਣੇ ਤੇ ਮੰਮਾ ਵਿੱਚ ਧੋ ਕੇ ਪਾ ਜਾਣੇ ਤੇ।
ਖੱਟੇ ਖਟਿਆਸ ਆ ਨਾ ਚੱਲ।
ਪਰ ਆਪਾਂ ਇੱਕ ਦਿਨ ਐ ਕਰੂੰਗੇ, ਉਹ ਕਿਹੜਾ ਆਪਾਂ ਨੂੰ ਖਾਣੇ, ਪਤਾ ਕਿਆ ਕਰੂੰਗੇ, ਧੋ ਕੇ ਨਾ ਆਈਸਕ੍ਰੀਮ ਜਮਾਉਂਗੇ ਮੈਂਗੋ ਵਾਲੀ, ਮੈਂਗੋ ਆਈਸਕ੍ਰੀਮ ਬਣ ਜੂਗੀ।
ਉਹ ਖੱਟੇ ਹੁੰਦਾ ਕहीं ਖਟਿਆਸ ਆ। ਆਸ਼ਾ ਕਿੱਧਰ ਗਿਆ? ਆਸ਼ੂ, ਆਸ਼ੂ ਕਿੱਥੇ ਗਿਆ? ਆਸ਼ੂ ਖੋ ਗਿਆ, ਆਸ਼ੂ ਖੋ ਗਿਆ, ਆਸ਼ੂ ਖੋ ਗਿਆ। ਆ ਜਾ ਇੱਧਰ ਨੂੰ ਆਇਆ ਪੁੱਤ।
ਗਿਰ ਗਿਆ, ਗਿਰ ਗਿਆ, ਗਿਰ ਗਿਆ ਫੋਨ, ਗਿਰ ਗਿਆ, ਗਿਰ ਗਿਆ, ਗਿਰ ਗਿਆ, ਗਿਰ ਗਿਆ।
ਹਾਏ ਨਹੀਂ ਗਿਰਦਾ।
ਕਰ ਦੋ ਇਹਨੂੰ ਸਟੈਂਡ ਨੂੰ। ਕੱਟ ਕੱਟ ਦੇ।
ਆ ਬੈਠ ਤੋਂ ਬਾਅਦ ਚ।
ਹੁਣ ਆਪਣੇ ਕੋਲ ਪਏ ਆ ਹਲੇ ਤਿੰਨ ਚਾਰ ਕਿਲੋ ਚੀਕੂ ਪਏ ਆ ਬਸ। ਹੁਣ ਆਈਸਕ੍ਰੀਮ ਆਈਸਕ੍ਰੀਮ ਆਕਾਦ ਨੂੰ ਰੋਜ਼ ਖਿਲਾ ਖਿਲਾ ਕੇ ਦਹੀਂ, ਆਕਾਦ ਨੂੰ ਰੋਜ਼ ਖਿਲਾ ਖਿਲਾ ਕੇ।
ਆਪਾਂ ਜਿਹੜੇ ਚੀਕੂ ਹੁੰਦੇ ਆ ਹਨਾ, ਉਹ ਜਿਹੜਾ ਉਹਦਾ ਦਰਖਤ ਹੁੰਦਾ, ਉਹਦੇ ਪਰ ਕਾਹਤੇ ਨਹੀਂ ਪੱਕਦੇ?
ਪੱਕ ਵੀ ਜਾਂਦੇ ਟਾਈਮ ਨਾਲ ਪੱਕ ਜਾਂਦੇ।
ਫਿਰ ਕੱਚੇ ਕਾਹਤੇ ਤੋੜ ਲੈਂਦੇ?
ਅੱਜ ਤਾਂ ਵਧੀਆ ਟਾਈਮ ਨਾਲ ਆ ਗਏ ਤੁਸੀਂ ਹਨਾ।
ਦੱਸੋ।
ਚਲੋ ਜੀ, ਆਈਸਕ੍ਰੀਮ ਤਾਂ ਆਪਣੀ ਬਹੁਤ ਵਧੀਆ ਬਣੀ ਹੈ। ਪਹਿਲੀ ਵਾਰ ਟਰਾਈ ਕਰੀ ਸੀ ਚੀਕੂ ਵਾਲੀ, ਵੈਸੇ ਤਾਂ ਆਪਾਂ ਹੋਰ ਬਣਾਉਂਦੇ ਰਹਿੰਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੀਭ ਵੀ ਠੰਡੀ ਹੋ ਗਈ, ਬੋਲਿਆ ਵੀ ਨਹੀਂ ਜਾਂਦਾ ਹੈਗਾ ਨਹੀਂ, ਜੀਭ ਵੀ। ਚਲੋ ਜੀ, ਆਈਸਕ੍ਰੀਮ ਆਪਾਂ ਨੇ ਸਾਰਿਆਂ ਨੇ ਖਾ ਲਈ, ਬਹੁਤ ਟੇਸਟੀ ਆਈਸਕ੍ਰੀਮ ਹੈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰ। ਠੀਕ ਹੈ, ਬਹੁਤ ਵਧੀਆ ਹੈ, ਬਹੁਤ ਟੇਸਟੀ ਤੇ ਕਿੰਨੇ ਜੀ ਸੌਖੇ ਜਿਹੇ ਤਰੀਕੇ ਨਾਲ ਬਣ ਜਾਂਦੀ ਹੈ ਨਾ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਚਲੋ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ ਹੋਰ ਨੈਕਸਟ ਟੌਪਿਕ ਤੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਕਰੋ ਜੀ ਜੇ ਸਾਡੇ ਵਲੌਗ ਵਧੀਆ ਲੱਗਦੇ ਹਨ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਹੁਣ ਆਈਸਕ੍ਰੀਮ ਖਾ ਕੇ, ਰੋਟੀ ਰੋਟੀ ਖਾ ਕੇ ਆ ਗਏ ਸੈਰ ਤੇ, ਤੇ ਨਾਲੇ ਰੈਂਬੋ ਨੂੰ ਲੈ ਕੇ। ਆਪਣੇ ਪਿੰਡ ਚੱਲੀ ਜਾਂਦੀ ਸ਼ੂਟਿੰਗ। ਹੁਣ ਤਾਂ ਸਾਡਾ ਪਿੰਡ ਸਹੀ, ਹੁਣ ਤਾਂ ਸਾਡਾ ਪਿੰਡ ਪੂਰਾ ਕੀ ਕਹਿੰਦੇ ਹੁੰਦੇ ਆ ਇਹਨੂੰ, ਸਿਨੇਮਾ ਸਿਨ ਕਿਆ ਹੋਇਆ,
ਜੱਸ ਬਾਜਵਾ।
ਇਹ ਫਿਲਮ ਸ਼ੂਟਿੰਗ ਕਰ,
ਫਿਲਮੀ ਸ਼ੂਟਿੰਗ ਸਹੀ ਹੈ। ਜੱਸ ਬਾਜਵਾ ਜੀ ਆਏ ਹੋਏ ਆ ਸਾਡੇ ਪਿੰਡ। ਆਹ ਖੜੀ ਆ ਗੱਡੀ, ਜਿਹਨੇ ਜਿਹਨੇ ਸੈਲਫੀ ਲੈਣੀ ਆ ਆ ਜਾਓ, ਸਾਨੂੰ ਤਾਂ ਕੋਈ ਸ਼ੌਕ ਨਹੀਂ ਰਿਹਾ। ਤਾਂ ਸਾਨੂੰ ਤਾਂ ਸ਼ੌਕ ਨਹੀਂ ਰਿਹਾ ਹੈਗਾ।
ਕਿਉਂਕਿ ਹੁਣ ਆਪਾਂ ਬਹੁਤ ਸ਼ੂਟਿੰਗ ਹੋ ਲਈ ਹੈ ਨਾ, ਆਪਾਂ ਨੂੰ ਤਾਂ ਨਹੀਂ ਸ਼ੌਕ ਰਿਹਾ।
ਹੂੰ ਰੈਂਬੋ ਸਾਡਾ ਜਾਈ ਜਾਂਦਾ ਹੈ। ਉਹ ਦੇਖੋ, ਸ਼ੂਟਿੰਗ ਸ਼ੂਟਿੰਗ ਹੋਈ ਜਾਂਦੀ ਹੈ, ਪਤਾ ਨਹੀਂ ਕੌਣ ਕੌਣ ਖੜਿਆ। ਆ ਰੈਂਬੋ ਦੇ ਦੁਸ਼ਮਣ ਆ ਗਏ, ਆ ਗਏ, ਆ ਗਏ ਰੈਂਬੋ ਦੇ ਦੁਸ਼ਮਣ। ਆ ਦੇਖੋ, ਸ਼ੂਟਿੰਗ ਹੋਈ ਜਾਂਦੀ ਹੈ। ਆਪਾਂ ਪਹੁੰਚ ਗਏ ਘਰੇ ਤੇ ਸਾਡਾ ਰੈਂਬੋ ਵੀ ਹੁਣ ਸ਼ੂਟਿੰਗ ਦੇਖ ਕੇ ਆਇਆ। ਰੈਂਬੋ।
ਥੱਕ ਗਿਆ ਵਿਚਾਰਾ।